ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਅਤੇ ਵੀਡੀਓ ਦੇਖਣ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਘੰਟੀ ਵਾਲੇ ਬਟਨ ਨੂੰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਆਓ ਹੁਣ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਅੱਜ ਅਸੀਂ ਮਾਲਵੇ ਦੇ ਸਭ ਤੋਂ ਮਸ਼ਹੂਰ ਬਰਾੜ ken farm ਤੇ ਪਹੁੰਚੇ ਹਾਂ ਤੇ ਤੁਹਾਨੂੰ ਬਰਾੜ ken farm ਦੀ ਲੋਕੇਸ਼ਨ ਵੀ ਦੱਸਾਂਗੇ। ਨੇੜੇ ਔਰਬਿਟ ਮੋਗਾ ਕੋਟਕਪੂਰਾ ਰੋਡ, ਪਿੰਡ ਰਾਜਿਆਣਾ, ਇਸ ਨੂੰ ਜ਼ਿਲ੍ਹਾ ਮੋਗਾ ਪੈਂਦਾ ਹੈ। ਇੱਧਰ ਕੁਝ ਬੰਦੇ ਗੰਨੇ ਨੂੰ ਪੀੜ ਰਹੇ ਨੇ। ਇੱਥੇ ਗੁੜ ਬਿਨਾਂ ਕਿਸੇ ਵੀ ਰਸਾਇਣਿਕ ਕੈਮੀਕਲਾਂ ਅਤੇ ਰੰਗਾਂ ਤੋਂ ਬਗੈਰ ਸਿਰਫ ਔਰਗੈਨਿਕ ਤਰੀਕੇ ਨਾਲ ਤਿਆਰ ਕੀਤਾ ਜਾਂਦਾ ਹੈ ਜੀ। ਹੁਣ ਤੁਹਾਨੂੰ ਇਸ ਵੀਡੀਓ ਵਿੱਚ ਦੱਸਦੇ ਹਾਂ ਕਿ ਗੁੜ ਕਿਵੇਂ ਤਿਆਰ ਹੁੰਦਾ ਹੈ। ਸਭ ਤੋਂ ਪਹਿਲਾਂ ਗੰਨੇ ਨੂੰ ਪੀੜ ਕੇ ਉਸ ਵਿੱਚੋਂ ਜੂਸ ਕੱਢਦੇ ਹਨ। ਜੋ ਉਸਦੀ ਰਹਿੰਦ ਖੂੰਹਦ ਹੁੰਦੀ ਹੈ, ਉਹ ਇੱਕ ਪਾਸੇ ਕੱਢ ਦਿੰਦੇ ਆ। ਜੋ ਗੰਨੇ ਵਿੱਚੋਂ ਜੂਸ ਨਿਕਲਦਾ ਹੈ, ਉਹ ਟੈਂਕੀਆਂ ਵਿੱਚ ਪੁਣ ਕੇ ਟੈਂਕੀਆਂ ਵਿੱਚ ਹੀ ਸਟੋਰ ਹੋ ਜਾਂਦਾ ਹੈ। ਜੋ ਜੂਸ ਨਿਕਲਦਾ ਹੈ, ਉਹ ਇਸ ਟੈਂਕਾਂ ਵਿੱਚ ਸਟੋਰ ਹੋ ਜਾਂਦਾ ਹੈ ਅਤੇ ਇਸ ਟੈਂਕਾਂ ਵਿੱਚੋਂ ਪਾਈਪ ਰਾਹੀਂ ਜੂਸ ਨੂੰ ਅੱਗੇ ਲਿਜਾ ਕੇ ਗੁੜ ਬਣਾਉਣ ਵਾਲੇ ਬਰਤਨਾਂ ਵਿੱਚ ਪਾਇਆ ਜਾਂਦਾ ਹੈ। ਜੋ ਜੂਸ ਨਿਕਲਦਾ ਹੈ, ਉਹ ਜੂਸ ਇਸ ਪਾਈਪ ਰਾਹੀਂ ਇਸ ਬਰਤਨ ਵਿੱਚ ਪਾਇਆ ਜਾਂਦਾ ਹੈ ਅਤੇ ਇਸ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਜੰਗਲੀ ਭਿੰਡੀ ਦਾ ਪਾਣੀ ਵੀ ਪਾਇਆ ਜਾਂਦਾ ਹੈ ਤਾਂ ਜੋ ਕਿ ਗੰਨੇ ਦਾ ਜੂਸ ਆ ਉਹ ਸਾਫ਼ ਹੋ ਸਕੇ। ਫਿਰ ਉਸ ਨੂੰ ਦੂਸਰੇ ਬਰਤਨ ਵਿੱਚ ਪਾ ਦਿੱਤਾ ਜਾਂਦਾ ਹੈ। ਫਿਰ ਦੂਸਰੇ ਬਰਤਨ ਵਿੱਚੋਂ ਜੂਸ ਨੂੰ ਗਰਮ ਕਰਨ 'ਤੇ ਹੋਰ ਉਹ ਸਾਫ਼ ਹੋ ਜਾਂਦਾ ਅਤੇ ਉਸ ਤੋਂ ਬਾਅਦ ਵਿੱਚ ਉਸ ਨੂੰ ਤੀਸਰੇ ਬਰਤਨ ਵਿੱਚ ਪਾ ਦਿੱਤਾ ਜਾਂਦਾ। ਜੋ ਜੂਸ ਗਰਮ ਹੁੰਦਾ ਹੈ, ਉਸ ਜੂਸ ਨੂੰ ਇਸ ਤਰ੍ਹਾਂ ਸਾਫ਼ ਕੀਤਾ ਜਾਂਦਾ ਹੈ ਜੋ ਕਿ ਤੁਸੀਂ ਇਸ ਨੂੰ ਸਾਫ਼ ਕਰਦਿਆਂ ਦੇਖ ਰਹੇ ਹੋ। ਫਿਰ ਉਹ ਜੂਸ ਨੂੰ ਦੂਸਰੇ ਬਰਤਨ ਵਿੱਚੋਂ ਤੀਸਰੇ ਬਰਤਨ ਵਿੱਚ ਪਾਇਆ ਜਾਂਦਾ ਅਤੇ ਫਿਰ ਉਹ ਤੀਸਰੇ ਬਰਤਨ ਵਾਲੇ ਜੂਸ ਨੂੰ ਉਨੀ ਦੇਰ ਤੱਕ ਪਕਾਇਆ ਜਾਂਦਾ ਹੈ ਜਿੰਨੀ ਦੇਰ ਤੱਕ ਉਹ ਗਾੜ੍ਹਾ ਨਾ ਹੋ ਜਾਵੇ। ਦੇਖੋ, ਹੁਣ ਇਹ ਜੂਸ ਗਾੜ੍ਹਾ ਹੋਣ ਲੱਗ ਪਿਆ ਹੈ ਜੀ। ਜੂਸ ਨੂੰ ਗਾੜ੍ਹਾ ਹੋਣ 'ਤੇ ਘੱਟ ਤੋਂ ਘੱਟ 2 ਘੰਟੇ ਦਾ ਸਮਾਂ ਲੱਗ ਜਾਂਦਾ ਹੈ ਜੀ। ਜਦੋਂ ਇਹ ਗੰਨੇ ਦਾ ਜੂਸ ਇੰਨਾ ਗਾੜ੍ਹਾ ਹੋ ਜਾਂਦਾ ਹੈ ਤਾਂ ਘੱਟੋ ਘੱਟ ਇਹਨੂੰ 5-10 ਮਿੰਟ ਲਈ ਇਸ ਤਰ੍ਹਾਂ ਹਿਲਾਉਣਾ ਪੈਂਦਾ ਹੈ ਤਾਂ ਜੋ ਕਿ ਜੂਸ ਹੈ ਜੋ ਕਿ ਥੱਲੇ ਗਾੜ੍ਹਾਪਣ ਹੈ, ਇਹ ਥੱਲੇ ਨਾ ਲੱਗ ਸਕੇ।
ਹੁਣ ਜੋ ਗੰਨੇ ਦਾ ਜੂਸ ਸੀ, ਉਹ ਪੂਰੀ ਤਰ੍ਹਾਂ ਪੱਕ ਕੇ ਚੰਗੀ ਤਰ੍ਹਾਂ ਗਾੜ੍ਹਾ ਹੋ ਚੁੱਕਿਆ ਹੈ ਅਤੇ ਇਹ ਬਸ ਇਸ ਨੂੰ ਹੁਣ ਦੂਸਰੇ ਬਰਤਨ ਵਿੱਚ ਪਾ ਦਿੱਤਾ ਜਾਵੇਗਾ। ਹੁਣ ਆਹ ਦੇਖੋ, ਆਪਾਂ ਨਵੇਂ ਬਰਤਨ ਵਿੱਚ ਪਾਤਾ ਹੈ। ਹੌਲੀ ਹੌਲੀ ਇਹ ਠੰਡਾ ਹੋਊਗਾ, ਇਸ ਤੋਂ ਬਾਅਦ ਇਸ ਨੂੰ ਗੁੜ ਦੀ ਸ਼ੇਪ ਦਿੱਤੀ ਜਾਊਗੀ। ਇਸ ਨੂੰ ਗਰਮ ਕੜਾਹੀ ਵਿੱਚੋਂ ਗੁੜ ਨੂੰ ਕੱਢਣ ਵਾਸਤੇ ਘੱਟੋ ਘੱਟ 10-15 ਮਿੰਟ ਲੱਗ ਜਾਂਦੇ ਆ ਅਤੇ ਅੱਧਾ ਘੰਟਾ ਇਸ ਨੂੰ ਠੰਡਾ ਹੋਣ 'ਤੇ ਲੱਗ ਜਾਂਦਾ ਹੈ। ਜਦੋਂ ਇਹ ਗੁੜ ਠੰਡਾ ਹੋ ਜਾਂਦਾ ਹੈ ਤੇ ਫਿਰ ਇਸ ਨੂੰ ਇਸ ਤਰ੍ਹਾਂ ਦੇ ਔਜ਼ਾਰਾਂ ਨਾਲ ਇਸ ਬਰਤਨ ਵਿੱਚੋਂ ਪੁੱਟ ਕੇ ਗੁੜ ਦੀ ਸ਼ੇਪ ਵਿੱਚ ਕੱਟ ਲਿਆ ਜਾਂਦਾ ਹੈ। ਤੁਸੀਂ ਹੁਣ ਵੀਡੀਓ ਰਾਹੀਂ ਦੇਖ ਲਿਆ ਹੋਣਾ ਕਿ ਬਿਨਾਂ ਕੈਮੀਕਲਾਂ ਅਤੇ ਰੰਗਾਂ ਤੋਂ ਗੁੜ ਕਿਵੇਂ ਤਿਆਰ ਹੁੰਦਾ ਹੈ ਜੀ। ਇਸ ਫਾਰਮ 'ਤੇ ਕਈ ਪ੍ਰਕਾਰ ਦਾ ਗੁੜ ਤਿਆਰ ਹੁੰਦਾ ਹੈ, ਜਿਵੇਂ ਕਿ ਚਾਹ ਵਾਲਾ ਗੁੜ, ਖਾਣ ਵਾਲਾ ਗੁੜ, ਮੈਡੀਕੇਟਡ ਗੁੜ, ਆਂਵਲੇ ਵਾਲਾ, ਖੋਪੇ ਵਾਲਾ, ਸ਼ੱਕਰ ਆਦਿ। ਇੱਕ ਗੱਲ ਹੋਰ ਹੈ ਕਿ ਇਸ ਫਾਰਮ 'ਤੇ ਘਰ ਦਾ ਤਿਆਰ ਕੀਤਾ ਸ਼ਹਿਦ ਵੀ ਮਿਲਦਾ ਹੈ। ਹਾਂਜੀ, ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਜਲਦ ਹੀ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਜ਼ਿਆਦਾ ਜਾਣਕਾਰੀ ਲਈ ਤੁਸੀਂ ਬਾਈ ਜੀ ਨਾਲ ਸੰਪਰਕ ਇਹਨਾਂ ਨੰਬਰਾਂ 'ਤੇ ਕਰ ਸਕਦੇ ਹੋ: 7837600565, ਇੱਕ ਹੋਰ ਨੰਬਰ ਹੈ 94632 79699 ਜੀ। ਇਹਨਾਂ ਨੰਬਰਾਂ 'ਤੇ ਬਾਈ ਜੀ ਨਾਲ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ ਜੀ।